ਮਹਾਰਾਜ ਜੀਆਂ ਦੇ ਜਦੋਂ ਤੁਸੀਂ ਜੀਵਨ ਦੇ ਬਾਬਤ ਦੇਖੋਗੇ ਨਾ, ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਬੜੀ ਵੱਡੀ ਘਾਲਣਾ ਘਾਲੀ। ਗੁਰੂ ਅਮਰਦਾਸ ਮਹਾਰਾਜ ਜੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਦਰ ਤੇ ਲਗਭਗ ਬਾਹਠ ਕੁ ਸਾਲ ਦੀ ਉਮਰ ਦੇ ਵਿੱਚ ਆਉਂਦੇ ਨੇ। ਜੇ ਸਮਝਿਆ ਜਾਵੇ, ਵਿਚਾਰਿਆ ਜਾਵੇ ਤਾਂ ਇਹ ਸਮਝ ਸਕਦੇ ਹਾਂ ਵੀ ਲਗਭਗ ਬਜ਼ੁਰਗੀ ਦੀ ਅਵਸਥਾ ਬਾਹਠ ਸਾਲ ਦੀ ਉਮਰ, ਔਰ ਬਾਹਠ ਸਾਲ ਦੀ ਉਮਰ ਦੇ ਵਿੱਚ ਆ ਕੇ ਜਿਹੜੀ ਉਹਨਾਂ ਨੇ ਘਾਲਣਾ ਘਾਲੀ, ਜੋ ਉਹਨਾਂ ਨੇ ਸੇਵਾ ਕਰੀ, ਉਹ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਦਰ ਤੇ ਪ੍ਰਵਾਨ ਹੋ ਗਈ। ਔਰ ਉਸ ਸੇਵਾ ਦੇ ਪ੍ਰਵਾਨ ਹੋਣ ਦੇ ਸਦਕਾ, ਉਸ ਘਾਲੀ ਹੋਈ ਘਾਲਣਾ ਦੇ ਪ੍ਰਵਾਨ ਹੋਣ ਦੇ ਸਦਕਾ ਫਿਰ ਉਹ ਬਾਬਾ ਅਮਰਦਾਸ ਜੀਆਂ ਤੋਂ ਗੁਰੂ ਅਮਰਦਾਸ ਜੀ ਬਣੇ। ਤਾਂ ਹੀ ਫਿਰ ਸਤਿਗੁਰਾਂ ਨੇ ਇੰਨੀ ਕਿਰਪਾ ਤੇ ਬਖਸ਼ਿਸ਼ ਕਰ ਦਿੱਤੀ ਨਾ ਕਿ ਗੁਰਤਾ ਗੱਦੀ ਵੀ ਉਹਨਾਂ ਨੂੰ ਬਖਸ਼ ਦਿੱਤੀ। ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਦੋ ਪੁੱਤਰ ਸਨ, ਬਾਬਾ ਦਾਸੂ ਜੀ, ਬਾਬਾ ਦਾਤੂ ਜੀ। ਪਰ ਬਹੁਤ ਸਾਰੇ ਸਿੱਖ ਸਨ, ਹਜ਼ਾਰਾਂ ਦੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ, ਸੇਵਾਦਾਰ ਸਨ ਹਜ਼ਾਰਾਂ ਦੀ ਗਿਣਤੀ ਵਿੱਚ। ਪਰ ਇੰਨੇ ਸਿੱਖਾਂ ਦੇ ਵਿੱਚੋਂ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੀ ਨਜ਼ਰ ਵਿੱਚ ਪ੍ਰਵਾਨ ਹੋਣਾ ਔਰ ਸੇਵਾ ਨੂੰ ਸਫਲ ਕਰਨਾ, ਉਹ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਹਿੱਸੇ ਆਇਆ। ਤੇ ਜਦੋਂ ਆਪਾਂ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਇਤਿਹਾਸ ਨੂੰ ਸਮਝਦੇ ਹਾਂ ਨਾ, ਪੜ੍ਹਦੇ ਹਾਂ, ਤਾਂ ਇਤਿਹਾਸ ਵਿੱਚ ਲਿਖਿਆ ਮਿਲਦਾ ਕਿ ਗੁਰੂ ਅਮਰਦਾਸ ਮਹਾਰਾਜ ਜੀ ਜਿਸ ਸਮੇਂ ਸੇਵਾ ਕਰਦੇ ਸਨ, ਗੁਰੂ ਨਹੀਂ ਬਣੇ ਸਨ, ਮਤਲਬ ਕਿ ਬਾਬਾ ਅਮਰਦਾਸ ਜੀ ਸਨ, ਕਿ ਲਗਭਗ ਉਹਨਾਂ ਨੇ ਇੱਕ ਦੋ ਵਜੇ ਦੇ ਵਿੱਚ ਸਵੇਰ ਟਾਈਮ ਉੱਠ ਜਾਣਾ, ਇੰਨੀ ਸਾਝਰੇ ਇੱਕ ਦੋ ਵਜੇ ਦੇ ਹਿਸਾਬ ਨਾਲ ਉੱਠ ਕੇ ਆਪਣਾ ਇਸ਼ਨਾਨ ਪਾਣ ਕਰਨਾ, ਗੁਰਬਾਣੀ ਦਾ ਅਭਿਆਸ ਕਰਨਾ, ਵਾਹਿਗੁਰੂ ਦਾ ਸਿਮਰਨ ਕਰਨਾ, ਆਪਣਾ ਇਹ ਨਿੱਤ ਦਾ ਨੇਮ ਨਿਭਾ ਕੇ ਫਿਰ ਉਹਨਾਂ ਨੇ ਖਡੂਰ ਸਾਹਿਬ ਤੋਂ ਨਾ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਭਰ ਕੇ ਲਿਆਉਣੀ, ਜਿਸ ਪਾਣੀ ਦੀ ਗਾਗਰ ਦੇ ਨਾਲ ਉਹ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦਾ ਇਸ਼ਨਾਨ ਕਰਵਾਉਂਦੇ।
ਔਰ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦਾ ਇਸ਼ਨਾਨ ਕਰਵਾਉਣਾ, ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਵਸਤਰਾਂ ਦੀ ਸੇਵਾ ਵੀ ਆਪ ਕਰਨੀ। ਇਸ ਤਰ੍ਹਾਂ ਇਹ ਤੋਂ ਬਾਅਦ ਫਿਰ ਅੰਮ੍ਰਿਤ ਵੇਲੇ ਦੀਵਾਨ ਦੀ ਸ਼ੁਰੂਆਤ ਹੋਣੀ, ਆਰੰਭਤਾ ਹੋ ਜਾਣੀ। ਤਿੰਨ ਵਜੇ ਤੱਕ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਫਿਰ ਇਸ਼ਨਾਨ ਪਾਣ ਕਰਕੇ ਵਾਹਿਗੁਰੂ ਦੀ ਬੰਦਗੀ ਦੇ ਵਿੱਚ, ਸਿਮਰਨ ਦੇ ਵਿੱਚ ਬੈਠਦੇ ਸਨ। ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਆਰੰਭਤਾ ਹੋ ਜਾਂਦੀ ਸੀ, ਗੁਰਬਾਣੀ ਦੇ ਅਭਿਆਸ ਕਰਨੇ। ਤੇ ਫਿਰ ਬਾਬਾ ਅਮਰਦਾਸ ਜੀਆਂ ਨੇ ਗੁਰੂ ਦਰਬਾਰ ਦੇ ਵਿੱਚ ਹਾਜ਼ਰੀਆਂ ਭਰਨੀਆਂ, ਗੁਰੂ ਦਰਬਾਰ ਦੇ ਵਿੱਚ ਇਹ ਸੇਵਾਵਾਂ ਨਿਭਾਉਣੀਆਂ। ਦਿਨ ਦਾ ਸਮਾਂ ਆਉਣਾ, ਦਿਨ ਦੇ ਸਮੇਂ ਦੇ ਵਿੱਚ ਉਹਨਾਂ ਨੇ ਸੰਗਤਾਂ ਦੇ ਲਈ ਲੰਗਰ ਪ੍ਰਸ਼ਾਦਿਆਂ ਦੀ ਤਿਆਰੀ ਕਰਵਾਉਣੀ, ਕਿਤੇ ਲੰਗਰ ਦੇ ਰਹਿਣ ਸਹਿਣ ਦੀ ਤਿਆਰੀ ਕਰਵਾ ਰਹੇ ਨੇ, ਕਿਤੇ ਜਲ ਪਾਣੀ ਲੈ ਕੇ ਆਉਣ ਦੀ ਤਿਆਰੀਆਂ ਚੱਲ ਰਹੀਆਂ ਨੇ ਸੰਗਤ ਦੇ ਵਾਸਤੇ। ਸਾਰਾ ਦਿਨ ਇਵੇਂ ਲੰਘਣਾ, ਲੰਗਰ ਪ੍ਰਸ਼ਾਦੇ ਤਿਆਰ ਕਰਨ ਦੇ ਵਾਸਤੇ ਲੱਕੜ ਬਾਲਣ ਲੈ ਕੇ ਆਉਣਾ, ਜਲ ਦੀ ਪੀਣ ਵਾਸਤੇ, ਛਕਣ ਵਾਸਤੇ ਸੰਗਤਾਂ ਦੇ ਢੋਆ ਢੁਆਈ ਕਰਨੀ, ਲੰਗਰਾਂ ਦੀਆਂ ਰਸਤਾਂ ਦੇ ਜਿਹੜੇ ਪ੍ਰਬੰਧ ਕਰਨੇ। ਔਰ ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਅੱਜ ਦੇ ਵਾਂਗ ਨਹੀਂ ਸਨ ਨਾ ਪ੍ਰਬੰਧ। ਅੱਜ ਕੁਝ ਸਮਾਂ ਹੋਰ ਹੈ ਤੇ ਉਹਨਾਂ ਵੇਲਿਆਂ ਦੇ ਵਿੱਚ ਸਮਾਂ ਕੁਝ ਹੋਰ ਹੁੰਦਾ ਸੀ। ਇਵੇਂ ਕਹਿੰਦੇ ਸ਼ਾਮ ਦੇ ਵੇਲੇ ਦੀਵਾਨਾਂ ਵਿੱਚ ਹਾਜ਼ਰੀਆਂ ਭਰਨੀਆਂ, ਲਗਾਤਾਰ ਸੇਵਾ ਕਰਦੇ ਰਹਿਣਾ। ਇੱਥੋਂ ਤੱਕ ਵੀ ਕਵੀ ਸੰਤੋਖ ਸਿੰਘ ਜੀ ਤਾਂ ਆਪਣੇ ਗ੍ਰੰਥ ਵਿੱਚ ਲਿਖਦੇ ਨੇ ਕਿ ਬਾਬਾ ਅਮਰਦਾਸ ਜੀਆਂ ਨੂੰ ਸੰਗਤ ਦੇ ਵਿੱਚੋਂ ਕਿਸੇ ਵੀ ਸਤਸੰਗੀ ਜਨ ਨੇ ਨਾ, ਕਿਸੇ ਵੀ ਪ੍ਰਾਣੀ ਨੇ ਆਰਾਮ ਕਰਦੇ ਜਾਂ ਸੁੱਤਿਆਂ ਹੋਇਆਂ ਨਹੀਂ ਕਦੇ ਦੇਖਿਆ ਸੀ। ਬਹੁਤ ਵੱਡੀ ਗੱਲ ਹੈ ਇਹ ਕਿ ਬਾਬਾ ਅਮਰਦਾਸ ਜੀ ਹਰ ਵੇਲੇ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਸਨ। ਹਰ ਵੇਲੇ ਉਹਨਾਂ ਨੇ ਪਰ ਉਪਕਾਰ ਦੇ ਕਾਰਜ ਕਰਦੇ ਰਹਿਣਾ, ਅੰਮ੍ਰਿਤ ਵੇਲੇ ਤੋਂ ਲੈ ਕਰਕੇ ਰਾਤ ਵੇਲੇ ਤੱਕ ਇਸ ਨੇਮ ਨੂੰ ਨਿਭਾਉਣਾ, ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿਣਾ। ਔਰ ਜਿਹੜਾ ਇਹ ਨੇਮ ਉਹਨਾਂ ਨੇ ਨਿਭਾਇਆ ਨਾ, ਇਹ ਕੋਈ ਇੱਕ ਵਾਰੀ, ਦੋ ਵਾਰੀ ਜਾਂ ਦੋ ਚਾਰ ਦਿਨ ਜਾਂ ਦੋ ਚਾਰ ਮਹੀਨੇ ਨਹੀਂ, ਲਗਾਤਾਰ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਬਾਰਾਂ ਸਾਲ ਇਹ ਨੇਮ ਨਿਭਾਇਆ। ਬਾਰਾਂ ਸਾਲ ਉਹਨਾਂ ਨੇ ਸਵੇਰੇ ਇੱਕ ਦੋ ਵਜੇ ਉੱਠ ਕੇ ਪਹਿਲਾਂ ਬਿਆਸ ਦਰਿਆ ਤੋਂ ਗਾਗਰ ਪਾਣੀ ਦੀ ਲੈ ਕੇ ਆਉਣੀ ਤੇ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦਾ ਇਸ਼ਨਾਨ ਕਰਵਾਉਣਾ। ਸਭ ਤੋਂ ਪਹਿਲਾ ਕਰਮ ਉਹਨਾਂ ਦਾ ਇਹ ਹੁੰਦਾ ਸੀ। ਔਰ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ, ਇੱਕ ਵੀ ਕੋਈ ਦਿਨ ਗੈਰ ਹਾਜ਼ਰ ਨਹੀਂ ਗਏ। ਬਾਰਾਂ ਸਾਲ ਇਹ ਨੇਮ ਨੂੰ ਨਿਭਾਇਆ, ਸਾਰੀਆਂ ਸੇਵਾਵਾਂ ਨੂੰ ਨਿਭਾਇਆ। ਔਰ ਸੋਚਣ ਵਾਲੀ ਗੱਲ ਤਾਂ ਇਹ ਹੈ ਨਾ ਕਿ ਬਾਰਾਂ ਸਾਲਾਂ ਦੇ ਵਿੱਚ ਕਿੰਨੇ ਵਾਰ ਕਿੰਨੀਆਂ ਗਰਮੀਆਂ, ਕਿੰਨੀਆਂ ਸਰਦੀਆਂ ਆਈਆਂ ਹੋਣਗੀਆਂ, ਕਿੰਨੀਆਂ ਧੁੰਦਾਂ ਤਰੇਲਾਂ, ਕਿੰਨੇ ਵਾਰ ਮੀਂਹ ਹਨੇਰੀਆਂ ਆਏ ਹੋਣਗੇ, ਕਿੰਨੇ ਕੁ ਵਾਰ ਕੋਈ ਪਰਿਵਾਰ ਦੇ ਦੁੱਖ ਸੁੱਖ ਦੇ ਕੰਮ ਕਾਜ ਪਏ ਹੋਣਗੇ, ਕਿਉਂਕਿ ਪਰਿਵਾਰਕ ਨੇ ਨਾ ਬਾਬਾ ਅਮਰਦਾਸ ਜੀ, ਪਰਿਵਾਰ ਹੈ ਉਹਨਾਂ ਦਾ। ਦੋ ਪੁੱਤਰ ਨੇ, ਬਾਬਾ ਮੋਹਰੀ ਜੀ, ਬਾਬਾ ਮੋਹਨ ਜੀ। ਦੋ ਧੀਆਂ ਨੇ ਉਹਨਾਂ ਦੇ, ਬੀਬੀ ਦਾਨੀ ਜੀ, ਬੀਬੀ ਭਾਨੀ ਜੀ। ਪਰਿਵਾਰ ਹੈ ਉਹਨਾਂ ਦਾ ਸਾਰਾ। ਪਰਿਵਾਰ ਦੀਆਂ ਜ਼ਿੰਮੇਵਾਰੀਆਂ, ਪਰਿਵਾਰ ਦੇ ਕੰਮਕਾਜ ਉਹ ਵੀ ਨੇ। ਫਿਰ ਬਾਹਠ ਸਾਲ ਦੀ ਉਮਰ ਹੈ, ਬਜ਼ੁਰਗੀ ਦੀ ਅਵਸਥਾ ਹੈ, ਸਰੀਰ ਦੇ ਕੋਈ ਦੁੱਖ ਸੁੱਖ ਹੋ ਸਕਦੇ ਨੇ ਨਾ, ਕੋਈ ਪਰਿਵਾਰ ਦੇ ਕੰਮਕਾਜ ਵੀ ਹੋ ਸਕਦੇ ਨੇ, ਕੋਈ ਮੀਂਹ ਕਣੀ ਹਨੇਰੀ ਝੱਖੜ ਇਹ ਵੀ ਹੋ ਸਕਦਾ। ਪਰ ਇਤਿਹਾਸ ਇਹ ਗੱਲ ਕਹਿੰਦਾ ਵੀ ਦੁਨੀਆ ਦੀ ਕੋਈ ਵੀ ਤਾਕਤ ਬਾਬਾ ਅਮਰਦਾਸ ਜੀਆਂ ਦੇ ਇਸ ਨੇਮ ਨੂੰ ਨਹੀਂ ਤੋੜ ਸਕੀ। ਬਾਬਾ ਅਮਰਦਾਸ ਜੀਆਂ ਦਾ ਕਦੇ ਇਹ ਨੇਮ ਨਹੀਂ ਟੁੱਟਿਆ ਸੀ। ਇੰਨੀ ਲਗਨ ਤੇ ਇੰਨੀ ਭਾਵਨਾ ਦੇ ਨਾਲ ਉਹਨਾਂ ਨੇ ਸੇਵਾ ਨੂੰ ਨਿਭਾਇਆ। ਤੇ ਅੱਜ ਦੇ ਸ਼ਬਦ ਵਿੱਚ।